ਆ ਚੱਕੋ, ਇੱਥੇ ਹੁੰਦੇ ਫਾਇਦੇ।
ਆ ਚੱਕੋ,
ਜਿਹੜਾ ਬਾਜ਼ਾਰ 'ਚ ਪੰਜ ਪੰਜ ਸੌ ਰੁਪਏ ਦਾ ਕੁੜਤਾ ਪਜਾਮਾ ਦੋ ਸੌ ਰੁਪਏ 'ਚ ਲੈ ਜਾਓ, ਦੋ ਦੋ ਸੌ ਰੁਪਏ 'ਚ ਕੁੜਤੇ ਪਜਾਮੇ ਲੈ ਜਾਓ, ਦੋ ਦੋ ਸੌ ਰੁਪਏ 'ਚ ਜਿੰਨੇ ਮਰਜ਼ੀ ਰੰਗ, ਦੋ ਸੌ ਰੁਪਏ ਦਾ ਕੁੜਤਾ ਪਜਾਮਾ ਚੈਲੰਜ ਆ, ਕਿਸੇ ਨੇ ਨਹੀਂ ਦੇਣਾ। ਇੱਥੇ ਵਾਈਟ ਰੰਗ ਵੀ ਮਿਲ ਜੂ, ਬਲੈਕ ਵੀ ਮਿਲ ਜੂ, ਜਿਹੜਾ ਮਰਜ਼ੀ ਰੰਗ, ਦੋ ਸੌ ਰੁਪਏ ਦਾ ਕੁੜਤਾ ਪਜਾਮਾ। ਬਾਜ਼ਾਰ 'ਚ ਜਾ ਕੇ ਤੁਸੀਂ ਜਦੋਂ ਕੁੜਤੇ ਪਜਾਮੇ ਰੇਟ ਪਤਾ ਕਰੋਗੇ, ਪੰਦਰਾਂ ਸੌ ਤੋਂ ਘੱਟ ਕਿਸੇ ਨੇ ਦੇਣਾ। ਸੱਤ ਸੌ ਰੁਪਏ ਦਾ ਕੁੜਤਾ ਪਜਾਮਾ ਤੁਹਾਨੂੰ ਅਸੀਂ ਦੇ ਦਿਆਂਗੇ। ਜੇ ਤੁਸੀਂ ਸਿਲਾਈ ਕਰਕੇ ਲੈਣਾ ਤੇ ਅਸੀਂ ਤੁਹਾਨੂੰ ਗਿਆਰਾਂ ਬਾਰਾਂ ਸੌ 'ਚ ਦੇ ਦਿਆਂਗੇ। ਆ ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਲੈਂਦੇ ਹੋ ਦਸ ਹਜ਼ਾਰ ਰੁਪਏ ਦਾ ਟੂ ਪੀਸ ਕੋਟ ਪੈਂਟ, ਓਏ ਆ ਜਾਓ ਆ ਜਾਓ, ਉਨੱਤੀ ਸੌ ਪਚਾਨਵੇਂ 'ਚ ਟੂ ਪੀਸ ਕੋਟ ਪੈਂਟ ਸਿਲਾਈ ਕਰਕੇ ਲੈ ਜਾਓ। ਚਾਹੇ ਤੁਸੀਂ ਇਦਾਂ ਦਾ ਡਿਜ਼ਾਈਨ ਬਣਾ ਲਓ, ਚਾਹੇ ਇਹ ਡਿਜ਼ਾਈਨ ਬਣਾ ਲਓ। ਜਿਹੜੇ ਵੀਰ ਸਾਡੇ ਕਹਿੰਦੇ ਥ੍ਰੀ ਪੀਸ ਕੋਟ ਪੈਂਟ ਲੈਣਾ, ਉਹ ਥ੍ਰੀ ਪੀਸ ਕੋਟ ਪੈਂਟ ਪੰਦਰਾਂ ਹਜ਼ਾਰ ਰੁਪਈਆ ਬਾਜ਼ਾਰ ਦਾ ਰੇਟ, ਅੱਠ ਹਜ਼ਾਰ ਰੁਪਈਆ ਇਹਦੀ ਸਿਲਾਈ, ਪਰ ਸਾਡੇ ਕੋਲ ਆ ਜਾਓ ਸੈਂਤੀ ਸੌ ਸੱਠ ਦੇ ਵਿੱਚ ਥ੍ਰੀ ਪੀਸ ਕੋਟ ਪੈਂਟ ਵੀ ਲੈ ਜਾਓ।
ਟੌਪ ਕਲਾਸ ਲਗਜ਼ਰੀ ਬ੍ਰਾਂਡ ਆ ਗਿਆ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਬਾਜ਼ਾਰਾਂ 'ਚ ਪੰਦਰਾਂ ਸੌ ਦੋ ਹਜ਼ਾਰ ਜਮਾਂ ਹੀ ਛਿੱਲ ਲਾਈ ਜਾਂਦੇ ਆ, ਪਰ ਅਸੀਂ ਦੇਣਾ ਸਿਰਫ ਸੱਤ ਸੌ ਰੁਪਏ ਦਾ। ਚੈਲੰਜ ਕਰਕੇ ਦੇਣਾ ਸੱਤ ਸੌ ਰੁਪਏ ਦਾ। ਦੁਬਈ ਵਾਲਾ ਕੁੜਤਾ ਪਜਾਮਾ ਜਿਹੜਾ ਬਾਜ਼ਾਰਾਂ ਦੇ ਵਿੱਚ ਚਾਰ ਚਾਰ ਹਜ਼ਾਰ ਦਾ ਦੇਈ ਜਾਂਦੇ, ਗਿਆਰਾਂ ਸੌ ਰੁਪਏ ਦਾ ਦੇ ਦੇਣਾ। ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਜਿਹੜਾ ਪੰਜ ਪੰਜ ਹਜ਼ਾਰ 'ਚ ਦੇਈ ਜਾਂਦੇ, ਪੱਚੀ ਸੌ ਦਾ ਦੇ ਦੇਣਾ। ਆ ਜਾਓ, ਹੁਣ ਸੀਆਰਾਮ ਰੇਮੰਡ ਦੀ ਗੱਲ ਕਰਕੇ ਲੁੱਟ ਕਰਨੀ ਆ, ਨਹੀਂ ਹੋਣੀ, ਕਿਉਂਕਿ ਆ ਗਿਆ ਮਾਤੂ ਸ਼੍ਰੀ ਦਸਤਾਰ ਤੇ ਵੀ ਸੀਆਰਾਮ ਰੇਮੰਡ ਆ ਗਿਆ, ਹਜ਼ਾਰ ਬਾਰਾਂ ਸੌ 'ਚ ਆ ਗਿਆ।
ਦੇਖੋ ਜੀ, ਪਿੰਡਾਂ ਦੇ ਸਰਪੰਚਾਂ ਦੀ, ਪੰਚਾਂ ਦੀ, ਕੌਂਸਲਰਾਂ ਦੀ, ਲੰਬੜਦਾਰਾਂ ਦੀ, ਐਮਐਲਏ ਦੀ, ਮੰਤਰੀਆਂ ਦੀ, ਮੁੱਖ ਮੰਤਰੀਆਂ ਦੀ ਪਹਿਲੀ ਪਸੰਦ ਬਣ ਗਿਆ। ਆਹ ਦੇਖੋ, ਚਿੱਟੇ ਰੰਗ ਦਾ ਕੁੜਤਾ ਪਜਾਮਾ ਲੈ ਜਾਓ ਸੱਤ ਸੌ ਰੁਪਏ ਦਾ, ਬਾਰਾਂ ਸੌ ਰੁਪਏ ਦਾ, ਪੰਦਰਾਂ ਸੌ, ਦੋ ਹਜ਼ਾਰ। ਉਹ ਜਿਹੜੇ ਬਾਜ਼ਾਰ 'ਚ ਪੰਜ ਪੰਜ ਹਜ਼ਾਰ ਰੁਪਏ ਦੇ ਪਾਉਣੇ, ਉਹ ਅਸੀਂ ਅਠਾਰਾਂ ਅਠਾਰਾਂ ਸੌ, ਦੋ ਦੋ ਹਜ਼ਾਰ ਦਿੰਦੇ ਆ।
ਆਹ ਚੱਕੋ ਜੀ ਸ਼ਰਟਾਂ, ਚਾਹੇ ਤੁਸੀਂ ਆਫਿਸ 'ਚ ਕੰਮ ਕਰਦੇ, ਚਾਹੇ ਬੈਂਕਾਂ ਸ਼ੈਂਕਾਂ 'ਚ ਲੱਗੇ ਆ, ਤਾਂ ਟੈਨਸ਼ਨ ਲੈਣ ਦੀ ਲੋੜ ਨਹੀਂ। ਤਿੰਨ ਸੌ ਰੁਪਏ ਦੀ ਸ਼ਰਟ, ਤਿੰਨ ਸੌ ਰੁਪਏ ਦੀ ਚੈੱਕ ਸ਼ਰਟ ਦਵਾਂਗੇ, ਚਾਹੇ ਲਾਈਨਾਂ ਵਾਲੀ ਲੈ ਲਓ, ਚਾਹੇ ਚੈੱਕ ਡੱਬੀ ਬਰੀਕ ਲੈ ਲਓ, ਚਾਹੇ ਮੋਟੀ ਲੈ ਲਓ। Brand Club Italia, Siyaram, Raymond luxury brand ਆ ਚੁੱਕੇ ਆ।
ਛੇਤੀ ਛੇਤੀ jandiala guru ਆ ਜਾਓ। ਜੇ ਤੁਸੀਂ ਦੂਰੋਂ ਨਹੀਂ ਆ ਸਕਦੇ, ਪੂਰੇ ਵਰਲਡ ਜਿੱਥੇ ਮਰਜ਼ੀ ਬੈਠੇ ਆ, ਤੇ ਤੁਸੀਂ ਨੰਬਰ ਸਕਰੀਨ ਤੇ ਦਿੱਤਾ, ਤੁਸੀਂ ਘਰ ਬੈਠੇ ਆਨਲਾਈਨ ਵੀ ਕੱਪੜਾ ਮੰਗਾ ਸਕਦੇ ਹੋ, ਆਨਲਾਈਨ ਕੁੜਤਾ ਪਜਾਮਾ ਮੰਗਾ ਸਕਦੇ ਹੋ, ਪੱਗਾਂ ਮੰਗਾ ਸਕਦੇ ਹੋ, ਬਲੇਜ਼ਰ, ਬਾਸਨਾ, ਕੋਟ ਪੈਂਟ ਵੀ ਮੰਗਾ ਸਕਦੇ ਹੋ। ਸਾਡੇ ਜੋ ਰੇਟ ਆ ਕਿਸੇ ਨਹੀਂ ਦੇਣੇ। ਸਾਡੇ ਕੋਲ ਕਸਟਮਰ ਆਉਂਦੇ ਆ, ਬਹੁਤ ਸਾਰੇ ਕਸਟਮਰ, ਕੋਈ ਕਹਿੰਦਾ ਸਾਨੂੰ ਪੰਜ ਥਾਨ ਭੇਜ ਦਿਓ ਕੁੜਤੇ ਪਜਾਮੇ, ਕੋਈ ਕਹਿੰਦੇ ਦੋ ਥਾਨ ਭੇਜ ਦਿਓ, ਮਤਲਬ ਹੋਮ ਡਿਲੀਵਰੀ ਵੀ ਤੁਹਾਨੂੰ ਅਸੀਂ ਦੇ ਦਿਆਂਗੇ। ਪੱਗਾਂ ਬੰਨਣ ਵਾਲੇ ਸ਼ੌਕੀਨ ਭਰਾਵਾਂ ਲਈ ਵੀ ਖੁਸ਼ਖਬਰੀ, ਸਾਡੇ ਕੋਲ ਪੱਗਾਂ ਦੇ ਵਿੱਚ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਚਾਹੇ ਡਾਰਕ ਲੈ ਜਾਓ, ਚਾਹੇ ਲਾਈਟ ਲੈ ਜਾਓ, ਰੂਬੀਆ ਲੈ ਜਾਓ, ਫੁੱਲ ਲੈ ਜਾਓ, ਪੱਗਾਂ ਦੇ ਰੰਗਾਂ ਦੀ ਵੀ ਫੁੱਲ ਗਾਰੰਟੀ। ਪੱਗਾਂ ਤਾਂ ਦੇਣੀਆਂ ਦੇਣੀਆਂ, ਪੱਗਾਂ ਦੇ ਨਾਲ ਮੈਚ ਕਰਕੇ ਤੁਸੀਂ ਟਾਈਆਂ ਵੀ ਲੈ ਕੇ ਜਾ ਸਕਦੇ ਆ। ਜਿੱਦਾਂ ਦੀ ਪੱਗ ਉਦਾਂ ਦੀ ਟਾਈ, ਜਿੱਦਾਂ ਦਾ ਕੋਟ ਪੈਂਟ ਉਦਾਂ ਦੀ ਟਾਈ, ਜਿੱਦਾਂ ਦੀ ਸ਼ਰਟ ਉਦਾਂ ਦੀ ਟਾਈ, ਮਤਲਬ ਹਰ ਇੱਕ ਚੀਜ਼ ਤੁਹਾਨੂੰ ਟੌਪ ਦੀ ਦੇਵਾਂਗੇ। ਸਾਡੇ ਕੋਲ ਤੁਸੀਂ ਲੈਣੀਆਂ ਬਲੇਜ਼ਰਾਂ, ਬਲੇਜ਼ਰਾਂ ਦੇ ਵਿੱਚ ਵੀ ਬਹੁਤ ਸੁਪਰ ਕੁਆਲਿਟੀ ਆ ਚੁੱਕੀ ਆ, ਬਹੁਤ ਸੋਹਣੇ ਸੋਹਣੇ ਕਲਰ ਆ ਚੁੱਕੇ ਆ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਚੁੱਕੇ ਆ। ਚੈੱਕ ਦੇ ਵਿੱਚ ਲੈ ਜਾਓ, ਪਲੇਨ 'ਚ ਲੈ ਜਾਓ, ਲਾਈਨਾਂ ਲੈ ਜਾਓ, ਉਹ ਵੀ ਦੇਵਾਂਗੇ। ਤੁਸੀਂ ਜਾਣਾ ਹੈਗਾ ਪਾਰਟੀ ਤੇ, ਹਲਦੀ ਦੇ ਫੰਕਸ਼ਨ ਤੇ ਜਾਣਾ, ਡਿਜ਼ਾਈਨਰ ਕੁੜਤੇ ਪਜਾਮੇ ਦਵਾਂਗੇ। ਇਸ ਰੰਗ ਦੇ ਨਾਲ ਵਾਈਟ ਰੰਗ ਦਾ ਪਜਾਮਾ, ਬਲੈਕ ਦੇ ਨਾਲ ਵਾਈਟ ਰੰਗ ਦਾ ਪਜਾਮਾ। ਜਿਹੜੇ ਸਾਡੇ ਭਰਾ ਕਹਿੰਦੇ ਵੀ ਅਸੀਂ ਹਨਾ ਥੀਮ ਬਣਾਉਣਾ, ਦਸ, ਪੰਦਰਾਂ, ਵੀਹ, ਪੱਚੀ ਇੱਕੋ ਜਿਹੇ ਬਣਾਉਣੇ ਕੁੜਤੇ ਪਜਾਮੇ, ਉਹ ਵੀ ਬਣਾ ਕੇ ਦੇ ਦਿਆਂਗੇ, ਚਾਹੇ ਨਾਈਟ ਪਾਰਟੀ ਤੇ ਜਾਣਾ, ਚਾਹੇ ਤੁਸੀਂ ਕਿਤੇ ਵੀ ਜਾਣਾ ਹੈਗਾ।
ਬਿਲਕੁਲ ਜੀ, ਚਾਹੇ ਤੁਸੀਂ ਕੁੜਤੇ ਪਜਾਮੇ ਨਾਲ ਡਿਜ਼ਾਈਨਰ ਬਾਸਕਟਾਂ ਜਾਂ ਡਿਜ਼ਾਈਨਰ ਬਲੇਜ਼ਰ ਬਣਾਉਣ ਤੇ ਆਜੋ ਲਾਗੇ। ਆਹ ਚੈੱਕ ਕਰੋ, ਸਾਰੀਆਂ ਹੀ ਆਈਟਮਾਂ ਇੱਕੋ ਛੱਤ ਹੇਠਾਂ ਮਿਲ ਜਾਣੀਆਂ। ਚਾਹੇ ਹਲਦੀ ਦੀ ਸ਼ਾਪਿੰਗ ਕਰਨੀ ਹੈ, ਚਾਹੇ ਜਾਗੋ ਦੀ ਸ਼ਾਪਿੰਗ ਕਰਨੀ ਹੈ, ਚਾਹੇ ਇੰਗੇਜਮੈਂਟ ਦੀ ਸ਼ਾਪਿੰਗ ਕਰਨੀ ਜਾਂ ਕਰਨੀ ਵਿਆਹ ਦੀ ਸ਼ਾਪਿੰਗ, ਇੱਥੋਂ ਸ਼ੇਰਵਾਨੀਆਂ ਤੱਕ ਜਿਹੜੀਆਂ ਬਾਜ਼ਾਰ 'ਚ ਦਸ ਦਸ ਹਜ਼ਾਰ ਇਕੱਲੀ ਸਮਾਈ ਹੈ, ਪੈਂਹਠ ਸੌ ਸੱਤ ਹਜ਼ਾਰ 'ਚ ਸੀ ਕੇ ਦੇ ਦਾਂਗੇ। ਦੇਖੋ ਜੀ, ਕੋਟ ਪੈਂਟ ਉਨੱਤੀ ਸੌ ਪਚਾਨਵੇਂ, ਸੈਂਤੀ ਸੌ ਸੱਠ, ਜਾਨ ਹੈਗੀ ਆ ਤਾਂ ਹੀ ਵਿਕਦਾ। ਲੋ ਪੈਂਦੇ ਪਟਾਕੇ, ਕਿਉਂਕਿ ਕੁਆਲਿਟੀ ਏ ਕਲਾਸ ਦਵਾਂਗੇ। ਆ ਜਾਓ ਹੁਣ ਰੰਗ ਦਿਖਾ ਦਈਏ। ਉਨੱਤੀ ਸੌ ਪਚਾਨਵੇਂ, ਸੈਂਤੀ ਸੌ ਸੱਠ ਤੇ ਪੈਨਸਲ ਨਾਲ ਘੜ ਕੇ ਰੰਗ ਲਾਤੇ। ਚਾਹੇ ਡਾਰਕ ਰੰਗ ਲੈ ਲਓ, ਚਾਹੇ ਲਾਈਟ ਰੰਗ ਲੈ ਲਓ। ਇੱਕ ਮਿੰਟ ਗੱਲ ਸੁਣ ਲਓ, ਹੁਣ ਸੀਆਰਾਮ ਵੀ ਮਿਲ ਜੂ, ਰੇਮੰਡ ਵੀ ਮਿਲ ਜੂਗੇ। ਟੌਪ ਦੇ ਕੋਟ ਪੈਂਟ ਆ ਗਏ, ਜਿਹੜੇ ਬਾਜ਼ਾਰਾਂ 'ਚ ਰੇਮੰਡ ਦਾ ਕੋਟ ਪੈਂਟ ਵੀਹ ਹਜ਼ਾਰ ਤੋਂ ਘੱਟ ਨਹੀਂ ਦਿੰਦੇ। ਚੱਕੋ, ਬਾਰਾਂ ਹਜ਼ਾਰ ਰੁਪਏ ਦੇ ਵਿੱਚ ਸੀ ਕੇ ਲੈ ਜਾਓ ਰੇਮੰਡ ਦਾ ਕੋਟ ਪੈਂਟ, ਚੈਲੰਜ ਕਰਕੇ ਕਹਿੰਦੇ ਆ। ਚੈੱਕ ਕਰੋ ਜੀ, ਕੱਪੜਾ ਕਿੰਨਾ ਜ਼ਬਰਦਸਤ ਅੰਦਰ ਲੱਗਿਆ, ਕੁਆਲਿਟੀ ਏ ਕਲਾਸ ਲਾਈ ਹੈ, ਸਮਾਈ ਕੱਲੀ ਕੱਲੀ ਚੈੱਕ ਕਰ ਲਓ, ਬਟਨ ਚੈੱਕ ਕਰ ਲਓ। ਦੇਖੋ ਜੀ, ਉਨੱਤੀ ਸੌ ਪਚਾਨਵੇਂ ਦੇ ਵਿੱਚ ਅਸੀਂ ਪੂਰੀ ਟੌਪ ਕਲਾਸ ਦੀ ਸਮਾਈ ਦਿੰਦੇ ਆ, ਯੂਪੀ ਦੇ ਕਾਰੀਗਰ ਆ। ਚਾਹੇ ਤੁਸੀਂ ਥ੍ਰੀ ਪੀਸ ਬਣਾਉਣਾ, ਥ੍ਰੀ ਪੀਸ ਦੀ ਟੌਪ ਦੀ ਕਾਰੀਗਰੀ ਆ। ਹੁਣ ਕੁੜਤਾ ਪਜਾਮਾ, ਕੁੜਤਾ ਪਜਾਮਾ ਚਾਹੇ ਪਠਾਨੀ ਬਣਾ ਲਓ, ਚਾਹੇ ਤੁਸੀਂ ਬੈਨ ਕਾਲਰ ਵਾਲਾ ਬਣਾ ਲਓ, ਚਾਹੇ ਚੌਰਸ ਵਾਲਾ ਬਣਾ ਲਓ, ਉਹ ਵੀ ਬਣ ਜਾਊਗਾ।
ਉਹ ਛੇਤੀ ਆ ਜਾਓ, jandiala guru ਆਉਣਾ, ਮਾਤੂ ਸ਼੍ਰੀ ਦਸਤਾਰ ਦੇ ਸਟੋਰ ਤੋਂ ਆਉਣਾ। ਬਹੁਤ ਵੱਡੇ ਫਾਇਦੇ, ਜੋ ਫਾਇਦੇ ਅਸੀਂ ਕਰ ਦਿੰਦੇ ਆ ਕਿਸੇ ਤੋਂ ਨਹੀਂ ਕਰ ਹੋਣੇ। ਕੁੜਤਾ ਪਜਾਮਾ ਦੋ ਸੌ ਰੁਪਏ ਤੋਂ ਸ਼ੁਰੂ, ਕੋਟ ਪੈਂਟ ਉਨੱਤੀ ਸੌ ਪਚਾਨਵੇਂ ਤੋਂ ਸ਼ੁਰੂ, ਜਿਹਦੀ ਸਮਾਈ ਪੰਜ ਹਜ਼ਾਰ ਰੁਪਈਆ ਬਾਜ਼ਾਰ ਚੱਲਦੀ ਆ। ਪੱਗਾਂ ਦੇ ਵਿੱਚ ਵੀ ਬਹੁਤ ਸਾਰੇ ਰੰਗ ਆ। ਆ ਜਾਓ, ਜੇ ਕੋਈ ਜਾਣ ਕੇ ਲੈਣੀ ਤਾਂ ਨੰਬਰ ਸਕਰੀਨ ਤੇ ਤੁਸੀਂ ਫੋਨ ਕਰ ਸਕਦੇ ਆ।